ਇਤਿਹਾਸਿਕ ਕਸਬਾ ਤਿਆਨ ਰੋਪੜ ਨੇ ਜਦੀ ਇੱਕ ਪਿੰਡ ਦਾ ਡਲੇ ਛੱਤ ਵਿੱਚ ਕਰਕ ਸਾਰ ਪਸ਼ੂਮਾਲੇ ਛੱਡ ਨੂੰ ਅੱਗ ਲੱਗ ਜਾਣਤੇ ਸੱਤ ਸਾਲਾ ਬਜ਼ੁਰਗ ਦੀ ਮੌਤ ਅਤੇ ਹੋਰ ਭਾਰੀ ਨੁਕਸਾਨ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਜਾਣਕਾਰੀ ਦੇ ਅੰਦਰ ਮ੍ਰਿਤਕ ਦੇ ਪਰਿਵਾਰਕ ਮੈਂਬਰ ਅਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਸਵੇਰੇ ਕਰੀਬ 4:30 ਵਜੇ ਬਜ਼ੁਰਗ ਗੁਰਦੀਪ ਸਿੰਘ ਘਰ ਦੇ ਬਣੇ ਛੱਡ ਵਿੱਚੋਂ ਅਚਾਨਕ ਅੱਗ ਦੀਆਂ ਲਪਟਾਂ ਨਿਕਲ ਰਹੀਆਂ ਸਨ ਅੱਗ ਇਨੀ ਭਿਆਨਕ ਅੱਗ ਦੀ ਲਪਟੇ ਵਿੱਚ ਆ ਜਾਣ ਨਾਲ ਬਜ਼ੁਰਗਰ ਦੀਪ ਸਿੰਘ ਅਤੇ ਦੋ ਮੱਝਾਂ ਅਤੇ ਇੱਕ ਬੱਕਰੀ ਦੀ ਮੌਕੇ ਤੇ ਮੌਤ ਹੋਈ ਹੈ ਪਿੰਡ ਵਾਸਿਆ ਤੋਂ ਮੱਝ ਤੇ ਪੂਜਨੀ ਫਾਇਦਾ ਗੇੜ ਦੀ ਗੱਡੀ ਨੇ ਭਾਰੀ ਹਮਸਕਤ ਨਾਲ ਅੱਗੇ ਕਾਬੂ ਪਾਇਆ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੂੰ ਦੱਸੇ ਕੰਟਰੋਲ ਰੂਮ ਵਿੱਚ ਸਵੇਰੇ 6 ਵਜੇ ਜਾਣਕਾਰੀ ਮਿਲੀ ਕਿ ਪਿੰਡ ਅਡਾਲੇ ਚੱਕ ਵਿੱਚ ਉਸ ਵੇਲੇ ਸੜਕ ਵਿੱਚ ਭਿਆਨਕ ਅੜਦੀਆਂ ਲਪਟਾਣੇ ਘੇਰਿਆ ਹੋਇਆ ਹੈ ਉਹਨੇ ਕਹਿਆ ਜਦੋਂ ਅਸੀਂ ਮੌਕੇ ਤੇ ਪਹੁੰਚਾ ਦੇਖਿਆ ਕਿ ਅਗਦੀਲ ਪੇੜ ਵਿਚੋਂ ਨਾਲ 60 ਸਾਲਾ ਬਜ਼ੁਰਗ ਦੀ ਮੌਤ ਹੋ ਚੁੱਕੀ ਸੀ ਅਤੇ ਅੱਗ ਲੱਗਣ ਦੇ ਕਾਰਨ ਬਿਜਲੀ ਦੇਆਂ ਤਾਰਾਂ ਦਾ ਸਰਕਲ ਦੱਸਿਆ ਜਾ ਰਿਹਾ ਹੈ ਪੁਲਿਸ ਵੱਲੋਂ ਮਿੱਟਕੀ ਲਾਸ਼ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ ਅਤੇ ਅਗਲੇਰੀ ਕਾਰਵਾਈ ਰੰਭ ਦਿੱਤੀ ਹੈ ਬਿਊਰੋ ਰਿਪੋਰਟ ਆਲ ਪੰਜਾਬ న్యూਸ ਨੇੜੇ ਅੱਗ ਲੱਗਣ ਦਾ ਇਹ ਜੀ ਚਾਂਕ ਗੰਜ ਨੂੰ ਆਏ ਆ ਕੰਮ ਤੋਂ ਤੇ ਬਾਅਦ ਮੈਂ ਡੰਗਰਨ ਪੱਠੇ-ਪੁੱਠੇ ਪਾਏ ਆ ਤੇ 4 ਵਜੇ ਅੱਗ ਲੱਗੀ ਆ ਇਹ ਪਤਾ ਨਹੀਂ ਜਦੋਂ ਅੱਗ ਲੱਗੀ ਉਹਨਾਂ ਅੱਗ ਲੱਗੀ ਆ ਪਤਾ ਨਹੀਂ ਕਿਦਾਂ ਗਈ ਆ ਇਹੋਂ ਡੰਗਰ ਵੀ ਤੁਹਾਨੂੰ ਪਤਾ ਕੀਮਤੀ ਆ ਤੇ ਗੱਡੀ ਗੁੱਡੀ ਵੀ ਮੋਰਸਾਲ ਵੀ ਆ ਤੇ ਵੱਤੋਂ ਵੱਦ ਸਾਡਾ ਖਰਚਾ ਦਿੱਤਾ ਜਾ ਜੀ ਵੀਰ ਜੀ ਕੀ ਕਾਰਨ ਕੀ ਕੀ ਹੋਇਆ ਅਜਨਾਂ ਕੀ ਲੱਗੀਆਂ ਨੂੰ ਐਂ ਦਾ ਕੰਮ ਨੂੰ ਐਂ ਢੇਰ ਕੋ ਇਲਾ ਨੂੰ ਪਾ ਨਹੀਂ ਲਗਾ ਜੋ ਅਸੀਂ ਤਿਹਾਰ ਕਿਨ ਸੌਂਗੇ ਇਹਨਾਂ ਨੂੰ ਬਾਅਦ ਜੋ ਵੇਖ ਰਹੇ ਮੁੰਡਾ ਇਹਨਾਂ ਦੂਜੇ ਨੇ ਚੀਕਾ ਮਾਰੀਆਂ ਅੱਗ ਲੱਗੀ ਅੰਦਰ ਜੋ ਆਂ ਇੱਕ ਵੇਖਿਆ ਸਾਰੇ ਮੱਚ ਗਈ ਅੱਗ ਕੀ ਕੀ ਨੁਕਸਾਨ ਆ ਨਸ਼ਕਾਨ ਡੈੜੀ ਪੂਰੀ ਹੋ ਗਿਆ ਤੇ ਦੋ ਮੱਝਾਂ ਆ ਉਹ ਵੀ ਪੂਰੀਆਂ ਹੋ ਗਿਆ ਬੱਕਰੀ ਉਹ ਵੀ ਤੇ ਟਰੈਕਟਰ ਗੱਡੀ ਸੜ ਗਈ ਸਾਰੇ ਅੱਗ ਲੱਗੀ ਅੱਗ ਲੱਗਣ ਦਾ ਕੀ ਕਾਰਨ ਮੰਨਦੇ ਸਮਝ ਨਹੀਂ ਲੱਗੀਆਂ ਨੂੰ ਸਰਕਾਰ ਤੋਂ ਕੀ ਮੰਗਿਆ ਚਿੰਗਾਰਾ ਚਿੰਗਾਰਾ ਪਾਣੀ ਬੱਤੀ ਰਿਹਾ ਪਿਆ ਸਮਝ ਨਹੀਂ ਲੱਗੀ ਕੀ ਮੰਗ ਕਰਦੇ ਸਰਕਾਰ ਤੋਂ ਐਂ ਵੇਖੋ ਨਸ਼ਕਾਨ ਹੋਇਆ ਜੋ ਵੇਖੋ ਹੋਰ ਬੜਾ ਹੋ ਜੇ ਹਾਲ ਹਾਂਜੀ ਵੀਰ ਜੀ ਕੀ ਮਾਮਲਾ ਹੋਇਆ ਜਿਹੜਾ ਅੱਗ ਲੱਗਣ ਦਾ ਮਾਮਲਾ ਜਿਹੜਾ ਸਿਰੇ ਕੋਈ 4:00 ਵਜੇ ਦੀ ਗੱਲ ਆ ਤੇ ਪ੍ਰਭਾਵ ਅਨੁਸਾਰ ਉਹਨਾਂ ਨੂੰ ਸਾਰਾ ਇਸੇ ਤਰ੍ਹਾਂ ਪਤਾ ਲੱਗਾ ਕਿ ਅੱਜ ਪਿੰਡ ਦੇ ਵਿੱਚ ਇੱਧਰ ਅੱਗ ਲੱਗੀ ਆ ਤੇ ਸਾਰੇ ਪਿੰਡ ਵਾਲੇ ਸਿਰੇ ਨੇ ਭਜਾਉਣ ਵਾਸਤੇ ਆਏ ਨੇ ਤੇ ਆਗ ਇਹ ਨਹੀਂ ਜਿਆਦਾ ਭਿਆਨਕ ਸੀ ਕਿ ਮਤਲਬ ਪਿੰਡ ਵਾਲੇ ਦੇ ਕਾਬੂ ਵਿੱਚ ਨਹੀਂ ਸੀ ਆ ਰਹੀ ਇਸ ਕਰਕੇ ਇਹਨਾਂ ਨੇ ਪੁਲਿਸ ਨੂੰ ਫੋਨ ਕੀਤਾ ਤੇ ਉਹਨਾਂ ਨੇ 5 ਗ੍ਰੇਡ ਦੀਆਂ ਗੱਡੀਆਂ ਭੇਜੀਆਂ ਤੇ ਜਿਦਣਾ ਬੜੀ ਜਦੋ ਜਿਹੇ ਦੇ ਨਾਲ ਆਪਾਂ ਜਿਹੜਾ ਵੀ ਪਿੰਡ ਦੇ ਵਿੱਚ ਆੜ ਕੇ ਮਰ ਕੇ ਸਾਖ ਤੇ ਕਾਬੂ ਪਾਇਆ ਗਿਆ ਤੇ ਜਿਹੜਾ ਕਿ ਆਗ ਨੇ ਬਹੁਤ ਜ਼ਿਆਦਾ ਭਾਈ ਨੁਕਸਾਨ ਕਰਤਾ ਜੀ ਇਹ ਗਰੀ ਪਰਿਵਾਰ ਆ ਵਿਚਾਰਾ ਬਹੁਤ ਆਪਣੇ ਨਾਲ ਦੇ ਡੱਪਾ ਲਾ ਕੇ ਆਪਣੀ ਮਿਹਨਤ ਮਜ਼ਦੂਰੀ ਕਰਦਾ ਸੀ ਕਿੰਨਾ ਕੁ ਨੁਕਸਾਨ ਹੋਇਆ ਜੀ ਨੁਕਸਾਨ ਜ ਤਕਰੀਬਨ ਜੀ ਆਪਾਂ ਲੱਗਦੇ ਪਰ ਭਰਪਾਈ ਕੀਤੀ ਨਹੀਂ ਜਾ ਸਕਦੀ ਕਿਉਂਕਿ ਵੇਖੋ ਜਾਨ ਦਾ ਕੋਈ ਮੁੱਲ ਨਹੀਂ ਹੁੰਦਾ ਜਾਂਦਾ ਇਨਸਾਨ ਹੋਇਆ ਤੇ ਜਿਹੜਾ ਆਪਣਾ ਇਹਨਾਂ ਦਾ ਮਾਲੀ ਨੁਕਸਾਨ ਹੈ ਉਹ ਤਕਰੀਬਨ ਘਟੜ ਤੋਂ ਘਟ ਕੋ 10-12 ਲੱਖ ਦੇ ਲੱਗੇ ਇਹਨਾਂ ਦਾ ਕਈ ਇਨਸਾਨ ਹੋਏ ਕੋਈ ਸੈੱਡ ਬਣਿਆ ਸੀਗਾ ਇਹਨਾਂ ਟਰੈਕਟਰ ਵਿਚਾਰਾ ਕਿਸੇ ਦਾ ਗੁਸਤ ਪੇ ਲੈ ਆ ਕੇ ਆਪਣਾ ਟਾਈਮ ਪਾਸ ਕਰਨ ਦੇ ਸੀਗੇ ਉਹ ਵੀ ਇਹਨਾਂ ਦਾ ਸਰਕੇ ਸਵਾਹ ਹੋ ਗਿਆ ਮੋਟਰਸਾਈਕਲ ਸੀਗਾ ਇੱਕ ਗੱਡੀ ਸੀ ਮਰੂਤੀ 800 ਸੀਸੀ ਵਿੱਚ ਡੰਗਰ ਸੀ ਇਹਨਾਂ ਵਿਚਾਰਾ ਜਿੱਦਾਂ ਮੜਮੜ ਦੁੱਧ ਪਾ ਕੇ ਆਪਣਾ ਟਾਈਮ ਪਾਸ ਕਰਦੇ ਕਹਿਣ ਤੋਂ ਪਾ ਕੇ ਬਹੁਤ ਜ਼ਿਆਦਾ ਪਹਾੜੀ ਦਾ ਸੌੜਿਆ ਅਸੀਂ ਸਰਕਾਰ ਕੋ ਮੰਗ ਕਰਦੇ ਆ ਕਿ ਸਰਕਾਰ ਇਹਨਾਂ ਵਿਚਾਰੇ ਦੀ ਬਾਹ ਫੜੇ ਕਿਉਂਕਿ ਇਹਨਾਂ ਗਰੀਬਾਂ ਵਿਚਾਰਾਂ ਦਾ ਇਹੋ ਆਸਰਾ ਹੈਗਾ ਤੇ ਉਹ ਅ ਕਿਉਂਕਿ ਜਾਂ ਦੀ ਪ੍ਰਭਾਵਿਤ ਕਰਨੀ ਨਹੀਂ ਸਕੀ ਪਰ ਮਾਲਿਸ਼ਾ ਤਾਂ ਇਹ ਜ਼ਰੂਰ ਕਰਨੀ ਚਾਹੀਦੀ ਆ ਅਸੀਂ ਸਰਕਾਰ ਦੇ ਹੱਥ ਛੋੜ ਕੇ ਅਪੀਲ ਕਰਦੇ ਆ ਕਿ ਇਹਨਾਂ ਦੀ ਵਾਧੂ ਹੈਲਪ ਕੀਤੀ ਜਾਵੇ ਤਾਂ ਕਿ ਪ੍ਰਵਾਹ ਜਿਹੜਾ ਮੋੜਾ ਪੜੇ ਉਸੇ ਪੇਵਲ ਜਾ ਸਕੇ ਅੱਗ ਲੱਗਣ ਦਾ ਕਾਰਨ ਕੀ ਮੰਨਦੇ ਜੀ ਅੱਗ ਲੱਗਣ ਦਾ ਕਾਰਨ ਜੀ ਜਿੱਦਾਂ ਦਾਦੂ ਤੇ ਲਾਈਟ ਚੱਲ ਰਹੀ ਸੀ ਕੋਈ ਸ਼ਾਰ ਸ਼ਰਕਤ ਦੀ ਬਰੋਂ ਦਾ ਕਰਿਆ ਵੀ ਉਹਦੇ ਨਾਲ ਹੀ ਜਿਹੜਾ ਹੋ ਗਿਆ ਤੇ ਕਪਰਾਲੀ ਘਰ ਚ ਲੱਗੀ ਹੋਈ ਸੀ ਘਠਾ ਤੇ ਡੰਗਰਾ ਵਾਸਤੇ ਨਰਖੀ ਹੋਈ ਸੀ ਉਹ ਕਪਰਾਲੀ ਨੇ ਪਿਹਾਲਕ ਰੂਪ ਧਾਰ ਲੱਗਦਾ ਤੇ ਉਹਦੇ ਕਾਰਨ ਜਿਹੜਾ ਸਾਰਾ ਕੁਝ ਸਰਫਸ ਹੋ ਗਿਆ ਅणि ਸਰ ਕੀ ਮਾਮਲਾ ਆ ਜੀ ਅੱਜ ਦਾ ਜਿਹੜਾ ਅੱਗ ਲੱਗੀ ਹੈ ਜੀ ਅੱਜ ਸਵੇਰੇ ਸਾਨੂੰ 6 ਵਜੇ ਨਾਲ ਇਨਫੋਰਮੇਸ਼ਨ ਆਈ ਕੰਟਰੋਲ ਰੂਮ ਰਾਈ 47 ਚੱਕ ਪਿੰਡ ਅੱਜ ਲੱਗੀ ਆ ਮੁੜ ਕੇ ਇੱਥੇ ਆਏ ਆ ਜੀ ਗਰਦੀਪ ਸਿੰਘ ਸਾਨੂੰ ਸਰਦਾਰਾ ਸਿੰਘ ਢਾਲੀ ਚੱਕ ਦਾ ਹੀ ਕੋਸ਼ਟ ਬਾੜ ਸਾਦੀ ਏਜ ਦਾ ਦੇਖੋ ਅੱਗ ਦੀ ਲਪੇਟ ਵਿੱਚ ਆ ਗਿਆ ਦੋ ਮੱਝਾਂ ਹੀ ਇੱਕ ਬੱਕਰੀ ਹੀ ਟਰੈਕਟਰ ਦਾ ਨੁਕਸਾਨ ਹੋ ਗਿਆ ਕਾਰ ਮਰੂਤੀ ਉਹ ਮੋਟਰਸੈਕਲ ਸੜ ਗਏ ਸਰ ਕੀ ਕਾਰਨ ਪਤਾ ਚੱਲਿਆ ਅੱਗ ਕਿ ਲੱਗਣ ਨੇ ਜੋ ਹੁਣ ਤੱਕ ਪਤਾ ਲੱਗਿਆ ਕੋਈ ਸਰਕਟ ਸਾਰਟ ਹੋਇਆ ਜੀ ਬਿਜਲੀ ਦਾ ਉਹਦੇ ਨਾਲ ਅੱਗ ਲੱਗੀ ਹੈ